ਪੰਜਾਬ ਭਰ ਤੋਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿੱਥੇ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਦਿੱਲੀ 'ਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਉੱਥੇ ਹੀ ਪੂਰੇ ਪੰਜਾਬ 'ਚ ਪਿਛਲੇ 2 ਮਹੀਨਿਆਂ ਤੋਂ ਬੀਜੇਪੀ ਦੇ ਨੇਤਾਵਾਂ ਦੇ ਖਿਲਾਫ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੇ ਅੱਜ ਬੀਤੇ ਦਿਨੀਂ ਹੁਸ਼ਿਆਰਪੁਰ 'ਚ ਸਾਬਕਾ ਕੈਬਨਿਟ ਮੰਤਰੀ ਤੀਕਸ਼ਣ ਸੂਦ ਦੇ ਨਿਵਾਸ ਤੇ ਕੁਝ ਕਿਸਾਨ ਜਥੇਬੰਦੀਆਂ ਦੇ ਵੱਲੋਂ ਗੋਬਰ ਦੀ ਭਰੀ ਟਰਾਲੀ ਉਸਦੇ ਗੇਟ ਦੇ ਕੋਲ ਸੁੱਟ ਦਿੱਤੀ ਗਈ, ਜਿਸ ਤੋਂ ਬਾਅਦ ਮਾਹੌਲ ਕਾਫੀ ਗਰਮ ਹੋ ਗਿਆ ਅਤੇ ਦੇਰ ਸ਼ਾਮ ਤੀਕਸ਼ਣ ਸੂਦ ਦੇ ਨਿਵਾਸ ਤੇ ਪੰਜਾਬ ਭਾਜਪਾ ਪ੍ਰਧਾਨ ਅਸ਼ਵਨੀ ਸ਼ਰਮਾ ਪਹੁੰਚ ਗਏ, ਜਿਸ ਤੋਂ ਬਾਅਦ ਭਾਜਪਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ।
ਔਰ ਕੁਝ ਸ਼ਰਾਰਤੀ ਤੱਤਵ ਜਿਨ੍ਹਾਂ ਨੂੰ ਪੰਜਾਬ ਦਾ ਅਮਨ ਤੇ ਸ਼ਾਂਤੀ ਜਿਹੜੀ ਹੈ ਭੰਗ ਕਰਨ ਦੀ ਆਦਤ ਪਈ ਹੋਈ ਹੈ, ਸਾਡੇ ਜਿਹੜੇ ਕਿ ਵਿਧਾਇਕ ਦਲ ਦੇ ਵੀ ਨੇਤਾ ਰਹੇ ਹੋਣ, ਪੰਜਾਬ ਸਰਕਾਰ ਦੇ ਅੰਦਰ ਮੰਤਰੀ ਰਹੇ ਤੀਕਸ਼ਣ ਸੂਦ ਜੀ ਦੇ ਘਰ ਦੇ ਅੰਦਰ ਚੰਦ ਸ਼ਰਾਰਤੀ ਲੋਕਾਂ ਨੇ ਜਿਹੜਾ ਕਿਸਾਨਾਂ ਦੀ ਆੜ 'ਚ ਹਮਲਾ ਕੀਤਾ ਹੈ, ਭਾਰਤੀ ਜਨਤਾ ਪਾਰਟੀ ਇਹਦੀ ਨਿਖੇਧੀ ਕਰਦੀ ਹੈ। ਮਿੱਤਰੋ, ਕੱਲ੍ਹ ਤੁਸੀਂ, ਅੱਜ ਵੀ ਅਮਰਿੰਦਰ ਜੀ ਦਾ ਬਿਆਨ ਆਇਆ ਹੈ, ਜਿਹੜੀ ਗੱਲ ਬੀਜੇਪੀ ਨੇ ਰਾਜਪਾਲ ਜੀ ਨੂੰ ਜਾ ਕੇ ਕਹੀ ਸੀ ਕਿ ਪੰਜਾਬ 'ਚ ਕਾਨੂੰਨ ਵਿਵਸਥਾ ਨਾਂ ਦੀ ਚੀਜ਼ ਨਹੀਂ ਹੈ ਔਰ ਪੰਜਾਬ ਦੇ ਅੰਦਰ ਕੋਈ ਵਿਅਕਤੀ ਜਿਹੜਾ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਅਨੁਭਵ ਕਰ ਰਿਹਾ, ਔਰ ਐਸੇ ਲੋਕ ਜਿਹੜੇ ਪੰਜਾਬ ਦੇ ਅਮਨ ਨੂੰ ਭੰਗ ਕਰਨਾ ਚਾਹੁੰਦੇ ਨੇ, ਭਾਈਚਾਰੇ ਨੂੰ ਭੰਗ ਕਰਨਾ ਚਾਹੁੰਦੇ ਨੇ, ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ, ਉਹ ਕਿਸਾਨ ਅੰਦੋਲਨ ਦੀ ਆੜ ਦੇ ਅੰਦਰ ਸ਼ਰਾਰਤੀ ਤੱਤਵ ਜਿਹੜੇ ਆ ਉਹ ਪੰਜਾਬ 'ਚ ਸਕਰੀय ਹੋਏ ਨੇ ਔਰ ਪੰਜਾਬ 'ਚ ਕਾਨੂੰਨ ਦਾ ਬਿਲਕੁਲ ਰਾਜ ਨਹੀਂ ਹੈ। ਪੁਲਿਸ ਜਿਹੜੀ ਆ ਮੂਕ ਦਰਸ਼ਕ ਬਣੀ ਬੈਠੀ ਹੈ, ਜਿੱਦਾਂ ਕੋਈ ਤਮਾਸ਼ਬੀਨ ਟਾਈਪ ਹੁੰਦਾ ਨਾ, ਉਹ ਹਾਲ ਪੰਜਾਬ ਪੁਲਿਸ ਦਾ ਹੋਇਆ ਪਿਆ। 5, 7, 10 ਲੋਕ ਆਉਂਦੇ ਨੇ, ਪੁਲਿਸ ਉਹਨਾਂ ਨੂੰ ਐਸਕੌਰਟ ਕਰਦੀ ਹੈ। ਬੀਜੇਪੀ ਦੇ ਨੇਤਾਵਾਂ ਦੇ ਖਿਲਾਫ ਉਲਟੀ ਸਿੱਧੀ ਭਾਸ਼ਾ, ਕੱਲੀ ਬੀਜੇਪੀ ਦੇ ਨੇਤਾ ਨਹੀਂ, ਜਿਹੜੀ ਕਿ ਪੰਜਾਬ ਦੇ ਹਿੱਤ 'ਚ ਨਹੀਂ ਹੈ। ਪੰਜਾਬ ਨੇ ਬੜਾ ਸੰਤਾਪ ਸਹਿਆ ਹੋਇਆ ਹੈ। ਉਸ ਦੌਰ ਨੂੰ ਦੁਬਾਰਾ ਕਾਂਗਰਸ ਦੀ ਸਰਕਾਰ ਵਾਪਸ ਲੈ ਕੇ ਆਉਣਾ ਚਾਹੁੰਦੀ ਹੈ। ਲੇਕਿਨ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਅਮਨ ਤੇ ਸ਼ਾਂਤੀ ਦੇ ਉੱਤੇ ਹਮੇਸ਼ਾ ਪਹਿਰਾ ਦਿੱਤਾ ਹੈ। ਔਰ ਅਸੀਂ ਇਹ ਗੱਲ ਬਾਰ-ਬਾਰ ਕਹਿ ਰਹੇ ਹਾਂ ਕਿ ਸਾਡੀ ਚੁੱਪੀ ਨੂੰ ਕਮਜ਼ੋਰੀ ਨਾ ਸਮਝੋ। ਅਸੀਂ ਅਗਰ ਇੰਨੀ ਦੇਰ ਆਪਣੇ ਲੋਕਤਾਂਤਰਿਕ ਜਿਹੜੇ ਸਾਡੇ ਅਧਿਕਾਰ ਹੈ, ਉਹਨਾਂ ਦਾ ਵੀ ਹਨਨ ਹੋ ਰਿਹਾ। ਜਿਹੜੇ ਮੌਲਿਕ ਅਧਿਕਾਰ ਸੰਵਿਧਾਨ ਦੁਆਰਾ ਇੱਕ ਨਾਗਰਿਕ ਦੇ ਨਾਤੇ ਸਾਨੂੰ ਮਿਲੇ ਹੋਏ ਨੇ, ਉਹਨਾਂ ਦੇ ਉੱਤੇ ਵੀ ਲਗਾਤਾਰ ਕੁਠਾਰਾਘਾਤ ਹੋ ਰਿਹਾ। ਸਾਡੇ ਘਰਾਂ ਦੇ ਬਾਹਰ ਅੰਦੋਲਨ ਅਨੇਕ ਦੇਖੇ ਨੇ। ਅੰਦੋਲਨ ਕਰਨਾ ਅੰਦੋਲਨਕਾਰੀਆਂ ਦਾ ਕਿਸੇ ਨੂੰ ਵੀ ਆਜ਼ਾਦੀ ਹੈ, ਜਲੂਸ ਕੱਢੇ, ਵਿਚਾਰਾਂ ਦੀ ਅਭਿਵਿਅਕਤੀ ਕਰਨਾ ਵੀ ਆਜ਼ਾਦੀ ਹੈ, ਲੇਕਿਨ ਐ ਨਹੀਂ ਹੋ ਸਕਦਾ ਕਿ ਕਿਸੇ ਦੀ ਪ੍ਰਾਈਵੇਸੀ ਨੂੰ ਖਤਮ ਕਰ ਦਿਓ, ਕਿਸੇ ਦੇ ਘਰ ਦੇ ਬਾਹਰ ਜਾ ਕੇ, ਗੇਟ ਦੇ ਮੋਹਰੇ ਜਾ ਕੇ ਪੁਲਿਸ ਲੋਕਾਂ ਨੂੰ ਬਿਠਾ ਦੇ ਔਰ ਉੱਥੇ ਮਾਂ ਭੈਣ ਦੀਆਂ ਗਾਲਾਂ ਨਿਕਲਣ। ਇਹ ਕੈਸਾ ਅੰਦੋਲਨ ਹੈ? ਇਹ ਉਹ ਲੋਕ ਨੇ ਜਿਹੜੇ ਕਿਸਾਨ ਅੰਦੋਲਨ ਨੂੰ ਵੀ ਬਦਨਾਮ ਕਰਨ ਵਾਲੇ ਨੇ ਔਰ ਉਹਨੂੰ ਕਮਜ਼ੋਰ ਕਰਨ ਵਾਲੇ ਲੋਕ ਨੇ। ਇਹ ਕੋਈ ਕਿਸਾਨਾਂ ਦੇ ਹਿਤੈਸ਼ੀ ਥੋੜ੍ਹੇ ਨੇ। ਇਸ ਕਰਕੇ ਭਾਰਤੀ ਜਨਤਾ ਪਾਰਟੀ ਅੱਜ ਦੇ ਇਸ ਹਮਲੇ ਦੀ ਨਿਖੇਧੀ ਵੀ ਮੈਂ ਕਰਦਾ। ਜਿਲੇ ਮੈਨੂੰ ਪਤਾ ਚੱਲਿਆ, ਉਸੇ ਵੇਲੇ ਮੇਰੀ ਤੀਕਸ਼ਣ ਜੀ ਨਾਲ ਵੀ ਗੱਲ ਹੋਈ ਔਰ ਜ਼ਿਲ੍ਹਾ ਅਧਿਅਕਸ਼ ਨਿਪੁੰਨ ਜੀ ਨਾਲ ਵੀ ਗੱਲ ਹੋਈ ਔਰ ਮੇਰੇ ਕੋਲ ਰਿਹਾ ਨਹੀਂ ਗਿਆ। ਮੈਂ ਕਿਹਾ ਮੈਂ ਆ ਰਿਹਾ ਇੱਥੇ। ਮੇਰੀ ਪੁਲਿਸ ਦੇ ਐਸਐਸਪੀ ਸਾਹਿਬ ਨੂੰ ਇੱਕ ਚੇਤਾਵਨੀ ਨਹੀਂ ਮੈਂ ਕਵਾਂਗਾ, ਕਿਉਂ ਅਮਨ ਔਰ ਸ਼ਾਂਤੀ ਜਿਹੜੀ ਹੈ ਉਹਦੇ ਨਾਲ ਖੇਲ ਰਹੇ ਹੋ ਤੁਸੀਂ? ਫੌਰੀ ਤੌਰ ਤੇ ਮੌਜੂਦ ਜਿਹੜਾ ਡੀਐਸਪੀ ਸੀ, ਉਹਦੀ ਬਰਖਾਸਤਗੀ ਹੋਣੀ ਚਾਹੀਦੀ ਹੈ ਔਰ ਦੋਸ਼ੀਆਂ ਦੇ ਖਿਲਾਫ ਪਰਚਾ ਦਾਖਲ ਕਰਨ ਨਾਲ ਗੱਲ ਨਹੀਂ ਬਣਨੀ, ਦੋਸ਼ੀਆਂ ਨੂੰ ਪਕੜਿਆ ਜਾਣਾ ਚਾਹੀਦਾ ਹੈ। ਔਰ ਪਰਚਾ ਵੀ ਕੋਈ ਇਹ ਨਹੀਂ ਹੈ ਕਿ ਰਸਮ ਅਦਾਇਗੀ ਕਰਦੇ ਹੋ ਤੁਸੀਂ ਕਿ ਲੈ ਜੀ ਐਪਲੀਕੇਸ਼ਨ ਆਈ ਹੈ, ਪਰਚਾ ਦਾਖਲ ਕਰ ਲਿਆ ਔਰ ਦੋਸ਼ੀਆਂ ਨੂੰ ਫੜੋਗੇ ਨਹੀਂ। ਹਾਲਤ ਇਹ ਹੈ ਕਿ ਪੁਲਿਸ ਨੂੰ ਪਕੜ ਕੇ ਫੜਾਏ ਤੇ ਪੁਲਿਸ ਨੇ ਦੌੜਾਏ। ਤੇ ਫਿਰ ਅਮਰਿੰਦਰ ਕਹਿੰਦਾ ਜੀ ਕਿ ਇੱਥੇ ਬੀਜੇਪੀ ਵਾਲੇ ਐਵੇਂ ਹੀ ਰੌਲਾ ਪਾਈ ਜਾਂਦੇ ਨੇ, ਪੰਜਾਬ ਦੇ ਅੰਦਰ ਕਾਨੂੰਨ ਵਿਵਸਥਾ ਬੜੀ ਵਧੀਆ। ਮੁੱਖ ਮੰਤਰੀ ਜੀ, ਅਗਰ ਐਦਾਂ ਦੀ ਕਾਨੂੰਨ ਵਿਵਸਥਾ ਹੈ ਤੇ ਰਾਮ ਹੀ ਰਾਖਾ ਹੈ ਪੰਜਾਬ ਦਾ, ਰੱਬ ਹੀ ਰਾਖਾ ਹੈ, ਵਾਹਿਗੁਰੂ ਮਿਹਰ ਕਰੇ। ਤੁਹਾਨੂੰ ਪਤਾ ਨਹੀਂ ਕਦੋਂ ਇਸ ਸਰਕਾਰ ਨੂੰ ਸਦਬੁੱਧੀ ਆਣੀ ਹੈ। ਪੰਜਾਬ ਦੇ ਅੰਦਰ ਜਿਸ ਪ੍ਰਕਾਰ ਦਾ ਵਾਤਾਵਰਣ ਬਣਾਇਆ ਜਾ ਰਿਹਾ ਹੈ, ਜਿਸ ਪ੍ਰਕਾਰ ਭਾਈਚਾਰੇ ਤੇ ਚੋਟ ਪਹੁੰਚਾਉਣ ਦੀ ਕੋਸ਼ਿਸ਼ ਕੁਝ ਸ਼ਰਾਰਤੀ ਲੋਕ ਕਰ ਰਹੇ ਨੇ, ਕਿਸ ਪ੍ਰਕਾਰ ਕਿਸਾਨਾਂ ਦੀ ਆੜ ਦੇ ਅੰਦਰ ਘਰ ਦੀ ਪ੍ਰਾਪਰਟੀ ਨੂੰ ਜਿਹੜਾ ਹੈ, ਇਹ ਕੋਈ ਤਰੀਕਾ ਹੈ? ਟਰੈਲੀ ਲਿਆਓ ਤੇ ਅੰਦਰ ਆ ਕੇ ਵੜ ਜੇ। ਉਹ ਟਰੈਲੀ ਆ ਕਿੱਦਾਂ ਗਈ ਗਲੀ 'ਚ? ਪੁਲਿਸ ਦਾ ਮਤਲਬ ਨਾਲ ਲੈ ਕੇ ਆਈ ਹੈ। ਬਾਜ਼ ਆ ਜਾਓ। ਔਰ ਇਹ ਨਾ ਹੋਇਓ ਕਿ ਇਹ ਪ੍ਰੈਸ ਕਾਨਫਰੰਸ ਨਹੀਂ ਹੈ, ਇਹ ਤੁਹਾਨੂੰ ਚੇਤਾਵਨੀ ਹੈ ਕਿ ਪਰਚਾ ਦਾਖਲ ਵੀ ਕਰੋ, ਜਿਹੜੇ ਦੋਸ਼ੀ ਹੈ ਗ੍ਰਿਫਤਾਰ ਵੀ ਕਰੋ। ਨਹੀਂ ਤੇ ਜਿਹੜਾ ਨਾ ਸਾਨੂੰ ਆਪਣੇ ਅਧਿਕਾਰ, ਭਾਰਤੀ ਜਨਤਾ ਪਾਰਟੀ ਨੇ ਹਮੇਸ਼ਾ ਸੰਘਰਸ਼ ਕੀਤਾ ਹੈ, ਤੀਕਸ਼ਣ ਸੂਦ ਜੀ ਨੇ ਹਮੇਸ਼ਾ ਸੰਘਰਸ਼ ਕੀਤਾ ਹੈ ਔਰ ਸਾਡਾ ਯੂਥ ਦਾ ਜਿਹੜਾ ਯੁਵਾ ਪ੍ਰਧਾਨ ਹੈ ਬੀਜੇਪੀ ਦਾ, ਇਹਨੂੰ ਵੀ ਪਤਾ ਹੈ ਕਿ ਕਿੱਦਾਂ ਨਕੇਲ ਪਾਣੀ ਹੈ।
ਤੇ ਮੇਰੀ ਤੁਹਾਡੇ ਮਾਧਿਅਮ ਦੇ ਨਾਲ ਇਹੀ ਹੈ ਕਿ ਸਦਬੁੱਧੀ ਆਏ, ਸਰਕਾਰ ਨੂੰ ਵੀ ਆਏ, ਐਸਐਸਪੀ ਸਾਹਿਬ ਨੂੰ ਵੀ। ਜਰਾ ਐਸਐਸਪੀ ਸਾਹਿਬ ਨੇ ਕੋਈ ਕਸਮ ਖਾਧੀ ਹੋਏਗੀ ਜਦੋਂ ਆਪਣਾ ਪੋਸਟ ਗ੍ਰਹਿਣ ਕੀਤੀ ਹੋਏਗੀ, ਜਦੋਂ ਪੁਲਿਸ ਫੋਰਸ ਚ ਆਏ ਹੋਣਗੇ, ਕੋਈ ਸੰਵਿਧਾਨ ਦੇ ਸ਼ਪਥ ਲਈ ਹੋਏਗੀ। ਯਾਦ ਕਰੋ ਔਰ ਆਪਣੀ ਤਾਕਤ ਨੂੰ ਯਾਦ ਕਰੋ। ਸਾਨੂੰ ਪਤਾ ਤੁਹਾਡੇ ਹੱਥ ਬੰਨੇ ਹੋਏ ਨੇ, ਪਰ ਤੁਹਾਡੀ ਜਵਾਬਦੇਹੀ ਜਿਹੜੀ ਹੈ ਉਹ ਆਪਣੇ ਜਿਹੜੀ ਕਮਿਟਮੈਂਟ ਤੁਸੀਂ ਆਪਣੇ ਨਾਲ ਜਦੋਂ ਪੁਲਿਸ ਜੁਆਇਨ ਕੀਤੀ ਹੋਈ ਕੀਤੀ ਹੈ, ਉਹਨੂੰ ਪੂਰਾ ਕਰਨ ਦੀ ਹੈ। ਮੈਨੂੰ ਆਸ ਹੈ ਕਿ ਪੁਲਿਸ ਜਿਹੜੀ ਹੈ ਕਾਰਵਾਈ ਜਲਦ ਤੋਂ ਜਲਦ ਕਰੇਗੀ।
ਤੇ ਪਰਚਾ ਤਾਂ ਹੋ ਗਿਆ ਜੀ?
ਪਰਚਾ ਹੋਣ ਨਾਲ ਸਾਡੀ ਗੱਲ ਨਹੀਂ ਹੈਗੀ। ਦੋਸ਼ੀਆਂ ਨੂੰ ਫੜਨਾ ਸਾਹਮਣੇ ਲੱਭ ਰਹੇ ਨੇ, ਪਤਾ ਹੈ ਇਹ ਲੋਕ ਨੇ। ਪਰਚਾ ਹੋ ਗਿਆ, ਉਹਦੇ ਨਾਲ ਕੋਈ ਕਾਗਜ਼ੀ ਕਾਰਵਾਈ ਪਾਉਣ ਦਾ ਕੀ ਫਾਇਦਾ?
ਜੀ, ਤੁਸੀਂ ਹੁਣੇ ਇੱਕ ਗੱਲ
ਨਹੀਂ, ਕਾਰਨ ਹੈ ਕਿ ਸਰਕਾਰ ਮਿਲੀ ਹੋਈ ਹੈ। ਸਰਕਾਰ ਪੰਜਾਬ ਦੇ ਅੰਦਰ ਕਾਨੂੰਨ ਨੇ ਖੁੱਲੀ ਛੂਟ ਦਿੱਤੀ ਹੈ। ਸ਼ਰਾਰਤੀ ਅਨਸਰ ਜਿਹੜੇ ਆ ਉਹ ਸਿਰ ਚੁੱਕ ਰਹੇ ਨੇ, ਜਿਨ੍ਹਾਂ ਨੂੰ ਪੰਜਾਬ ਦਾ ਅਮਨ ਔਰ ਪੰਜਾਬ ਦਾ ਭਾਈਚਾਰਾ ਚੰਗਾ ਨਹੀਂ ਲੱਗਦਾ। ਉਹ ਲੋਕ ਇਹ ਕਿਸਾਨ ਅੰਦੋਲਨ ਦੀ ਆੜ ਦੇ ਅੰਦਰ ਇਹ ਪੰਜਾਬ ਦੇ ਅੰਦਰ ਇਸ ਪ੍ਰਕਾਰ ਦਾ ਵਾਤਾਵਰਣ ਪੈਦਾ ਕਰਨਾ ਚਾਹ ਰਹੇ ਨੇ।